ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. POSU-NAMA channel the team ਅੱਜ ਗਾਂਧੀ ਨਗਰ ਪਟਿਆਲੇ ਦੇ ਵਿੱਚ ਪਹੁੰਚੀ ਹੈ। ਦੱਸਦੀ ਹੈ ਕਿ ਸਰਕਾਰੀ ਹਾਈ ਸਕੂਲ ਦੇ ਵਿੱਚ ਅੱਜ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ, ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਬੱਚਿਆਂ ਦੇ ਅੰਦਰ ਜਾਗਰੂਕਤਾ ਜਿਹੜੀ ਹੈ ਉਹ ਪੈਦਾ ਕੀਤੀ ਜਾ ਰਹੀ ਹੈ। ਅੱਜ ਡਾਕਟਰ AMBADKar ਸਟੱਡੀ ਸਰਕਲ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਬੱਚਿਆਂ ਨੂੰ ਕਮ ਸੇ ਕਮ ਬਾਬਾ ਸਾਹਿਬ ਦੀ ਜੀਵਨੀ ਨਾਲ ਰਿਲੇਟਡ ਔਰ ਉਹਨਾਂ ਦੇ ਸੰਵਿਧਾਨ ਦੇ ਨਾਲ ਰਿਲੇਟਡ ਤੇ ਹੋਰ ਬਾਬਾ ਸਾਹਿਬ ਨੇ ਕੌਮ ਵਾਸਤੇ ਕੀ ਕੀ ਕੀਤਾ ਹੈ, ਕਿਸ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਨੇ ਔਰ ਕਿੱਥੋਂ ਉਹ ਨਿਰਾਸ਼ ਹੋਏ ਨੇ, ਲੇਕਿਨ ਇਹ ਸਾਰਾ ਹੀ ਕੁਝ ਅੱਜ ਇੱਥੇ ਦੇਖਣ ਨੂੰ ਔਰ ਸੁਣਨੇ ਨੂੰ ਮਿਲਿਆ ਹੈ। ਇਸ ਸੰਸਥਾ ਨੂੰ ਚਲਾਉਣ ਵਾਲੇ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਸ਼੍ਰੀ ਹੇਮਰਾਜ ਭੱਟੀ ਜੀ, ਜਿਹੜੇ ਕਿ ਇਸ ਵਕਤ ਮੇਰੇ ਨਾਲ ਨੇ, ਔਰ ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਬਲਬੀਰ ਜੀ ਬੈਂਸ ਸਾਹਿਬ, ਬੈਂਸ ਸਾਹਿਬ ਇਸ ਵਕਤ ਮੇਰੇ ਨਾਲ ਨੇ, ਜੋ ਇਸ ਸੰਸਥਾ ਦੇ ਨਾਲ ਮੋਢੇ ਨਾਲ ਮੋਢਾ ਲੈ ਕੇ ਚੱਲ ਰਹੇ ਨੇ। ਸਭ ਤੋਂ ਪਹਿਲਾਂ ਇਸ ਸੰਸਥਾ ਦੀ ਜਾਣਕਾਰੀ ਲੈਂਦੇ ਹਾਂ, ਕਦੋਂ ਸ਼ੁਰੂ ਹੋਈ ਸੀ ਔਰ ਅੱਜ ਤੱਕ ਕਿਸ ਕਿਸ ਤਰ੍ਹਾਂ ਦੇ ਜਿਹੜੇ ਆ ਉਪਰਾਲੇ ਕਰਦੇ ਨਜ਼ਰ ਆ ਰਹੇ ਨੇ। ਭੱਟੀ ਸਾਹਿਬ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਭੱਟੀ ਸਾਹਿਬ, ਇਸ ਸੰਸਥਾ ਬਾਰੇ ਸਾਨੂੰ ਡਿਟੇਲ ਚ ਦੱਸੋ।
ਅਸੀਂ ਜਦ ਨਾ ਸਕੂਲ 'ਚ, ਹਾਇਰ ਸੈਕੰਡਰੀ ਸਕੂਲ 'ਚ ਪੜ੍ਹਦੇ ਸੀ, ਤਾਂ ਸਾਨੇ ਦੇਖਿਆ ਕਿ ਸਾਡੇ ਬੱਚੇ ਅੰਗਰੇਜ਼ੀ ਤੇ ਪੰਜਾਬੀ 'ਚ ਕਮਜ਼ੋਰ ਰਹਿੰਦੇ ਨੇ, ਮੈਥ 'ਚ ਕਮਜ਼ੋਰ ਰਹਿੰਦੇ ਨੇ।
ਜੀ, ਜੀ,
ਤਾਂ ਜਦ ਅਸੀਂ ਮੈਟ੍ਰਿਕ 'ਚ, ਦਸਵੀਂ ਗਿਆਰ੍ਹਵੀਂ 'ਚ ਪੜ੍ਹਦੇ ਸੀ, ਸਕੂਲ ਵਿੱਚ ਸੀ, ਤਾਂ ਸਾਨੇ ਇੱਥੇ ਸਕੂਲ ਦੇ ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਸੀ ਉੱਨੀ ਸੌ ਬਹੱਤਰ ਤਿਹੱਤਰ ਵਿੱਚ।
ਕੀਤਾ, ਕੀ ਬਾਤ।
ਤੇ ਉਸ ਤੋਂ ਬਾਅਦ ਸਾਨੇ ਚੁਹੱਤਰ ਪਚੱਤਰ 'ਚ ਸਾਨੇ ਡਾਕਟਰ AMBADKar ਕ੍ਰਿਕਟ ਕਲੱਬ ਬਣਾਇਆ।
ਅੱਛਾ ਜੀ,
ਹਾਂ, doctor Ambedkar memorial cricket club.
Club.
ਉਸ ਦੇ ਮਤਲਬ ਅੰਡਰ ਅਸੀਂ ਨਾ ਸਮਾਜਿਕ, socio educational, cultural and sports activity ਅਸੀਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਜੀ ਜੀ।
ਤੇ ਉੱਨੀ ਸੌ ਛਿਹੱਤਰ ਸਤੱਤਰ ਵਿੱਚ ਅਸੀਂ ਕੀ ਕੀਤਾ ਕਿ ਅਸੀਂ ਪ੍ਰੈਕਟੀਕਲੀ ਜਿਹੜੇ ਸੀ doctor Ambedkar memorial cricket club ਦੇ, ਅਸੀਂ ਕਿਆ ਕਹਿੰਦੇ ਉਹ ਕਹਿੰਦੇ ਇਨਾਮ ਦੇਣ ਵਾਸਤੇ ਸਾਨੇ ਸਰਟੀਫਿਕੇਟ ਬਣਾਏ, ਲੈਟਰ ਹੈੱਡ ਬਣਾਇਆ।
ਜੀ cricket ਜੀ, ਓਕੇ,
ਤੇ ਸਾਨੂੰ, ਮੈਂ ਆਪਣਾ ਰਿਕਾਰਡ ਦੇਖ ਰਿਹਾ ਸੀ, ਸਾਨੇ ਦੇਖਿਆ ਕਿ ਉੱਨੀ ਸੌ ਸਤੱਤਰ ਚ ਅਸੀਂ ਇਹ ਮਿਡਲ ਸਕੂਲ ਹੁੰਦਾ ਸੀ ਉਸ ਟਾਈਮ ਇਹ, ਤੇ ਸਾਨੇ ਲੈਟਰ ਲਿਖਿਆ ਸਕੂਲ ਦੇ ਸਕੂਲ ਦੀ ਹੈਡਮਿਸਟਰੈਸ ਨੂੰ, ਤੇ ਉਹਨਾਂ ਨੇ ਸਾਨੂੰ ਉੱਨੀ ਸੌ ਉੱਨੀ ਸੌ ਪਚੱਤਰ, ਮਤਲਬ ਛਿਹੱਤਰ ਸਤੱਤਰ ਚ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਸੀ, ਮੈਡਮ ਨੇ ਸਾਨੂੰ ਦਿੱਤਾ।
ਓ ਹੋ ਹੋ, ਜੀ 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 ਹੂੰ ਜੀ, ਕੀ ਬਾਤ।
ਤੇ ਉਹ ਸਾਡੇ ਕੋਲ ਦੇਖ ਕੇ ਹੈਰਾਨ ਹੋ ਗਿਆ ਕਿ ਛਿਹੱਤਰ ਸਤੱਤਰ ਚ ਅਸੀਂ ਪ੍ਰੈਕਟੀਕਲੀ ਤੇ ਔਨ ਬਲੈਕ ਐਂਡ ਵਾਈਟ।
ਆਹ, ਇਸ ਸੰਸਥਾ ਲਈ ਕੰਮ ਕਰਦੇ ਸੀ।
ਹਾਂ, ਉਹ ਪਹਿਲਾਂ ਅਸੀਂ ਜਿਹੜੇ ਕਰਦੇ ਸੀ ਕੰਮ ਡਾਕਟਰ AMBADKar ਲਾਇਬ੍ਰੇਰੀ ਦੇ ਅੰਡਰ ਸਾਰੀ activity, socio educational, cultural and sports activity ਕਰਦੇ।
ਜੀ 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 ਜੀ
ਪਰ ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਅਸੀਂ ਆਪਣੇ ਇਹ ਜਿਹੜਾ ਹੈਗਾ ਮੰਡਲ ਕਮਿਸ਼ਨ ਵੇਲੇ ਮੰਡਲ ਕਮਿਸ਼ਨ ਵੇਲੇ ਸਾਨੇ ਲੋਕਾਂ ਨੂੰ ਇੱਥੇ ਜਿਹੜਾ ਹੈਗਾ ਡਾਕਟਰ AMBADKar ਹਾਲ ਹੁੰਦਾ ਸੀ ਇਸ ਸਕੂਲ ਦੇ ਉੱਤੇ, ਇਸੀ ਸਕੂਲ ਦੇ ਉੱਤੇ ਡਾਕਟਰ AMBADKar ਹਾਲ ਸੀ, ਉੱਥੇ ਅਸੀਂ ਸੈਮੀਨਾਰ ਵਗੈਰਾ ਕਰਦੇ ਸੀ।
ਹਾਂ ਜੀ ਜੀ, ਕੀ ਬਾਤ।
ਤੇ ਅਸੀਂ ਡਾਕਟਰ AMBADKar ਦੀ ਜਿਹੜੀ ਐਜੂਕੇਸ਼ਨ ਦੇਣ ਵਾਸਤੇ, ਉਹਨਾਂ ਦੀਆਂ ਸਿੱਖਿਆਵਾਂ ਦੇਣ ਵਾਸਤੇ ਅਸੀਂ ਕਲਾਸਾਂ ਦੇ ਲਗਾਉਂਦੇ ਸੀ ਤੇ ਸਾਨੇ ਆਪਣੀ ਸੰਸਥਾ ਦਾ ਨਾਮ ਉਸ ਟਾਈਮ ਰੱਖ ਲਿਆ ਸੀ, ਕਿਆ ਕਹਿੰਦੇ, doctor Ambedkar library and study circle.
ਜੀ। ਜੀ Study sir. ਅੱਛਾ, ਉਸ ਵੇਲੇ ਰੱਖਿਆ, ਉਸ ਤੋਂ ਬਾਅਦ ਕਿਸ ਤਰ੍ਹਾਂ ਚੱਲਦਾ ਰਿਹਾ? ਕਿ ਮੈਂਬਰ ਆਉਂਦੇ ਗਏ, ਜਾਂਦੇ ਗਏ ਔਰ ਬੱਚਿਆਂ ਦੇ ਅੰਦਰ ਕਿਸ ਤਰ੍ਹਾਂ ਲੱਗਾ ਕਿ ਨਹੀਂ, ਅਸੀਂ ਠੀਕ ਟਰੈਕ ਪਕੜਿਆ ਹੋਇਆ ਹੈ?
ਜਿਸ ਟਾਈਮ ਅਸੀਂ ਸ਼ੁਰੂ ਕੀਤਾ ਸੀ, ਅਸੀਂ ਜਿਹੜੇ ਸੀ, ਸਾਡੇ 'ਚ ਜਿਹੜੇ ਸੀ ਕਰਮਚੰਦ ਸ਼ਾਹ, ਬੜੇ ਅੱਛੇ ਸ਼ਾਇਰ, ਸੋਸ਼ਲ ਵਰਕਰ, ਜਿਨ੍ਹਾਂ ਦਾ ਨਾਮ ਹੈ ਪਟਿਆਲੇ 'ਚ, ਪੰਜਾਬ 'ਚ ਨਾਮ ਹੈ, ਉਹ ਸਾਡੇ ਜਿਹੜੇ ਜਨਰਲ ਸੈਕਟਰੀ ਸੀ ਤੇ ਜਿਹੜੇ ਸਾਡੇ ਪ੍ਰਧਾਨ ਸੀ ਮਹਿੰਦਰਪਾਲ ਜੀ, ਡਿਪਟੀ ਰਜਿਸਟਰਾਰ ਦੀ ਪੋਸਟ ਸੀ ਤਾਂ ਪੰਜਾਬੀ ਯੂਨੀਵਰਸਿਟੀ 'ਚ, ਉਹ ਸਾਡੇ ਪ੍ਰੈਜ਼ੀਡੈਂਟ ਸੀ ਤੇ ਮੈਂ ਜਨਰਲ ਮੈਂ ਫਾਈਨਾਂਸ ਸੈਕਟਰੀ ਸੀ।
ਜੀ ਆਹਾ ਜੀ। ਜੀ। ਪੰਜਾਬੀ ਯੂਨੀਵਰਸਿਟੀ। ਕਿਆ ਜੀ। ਜੀ।
ਤੇ ਸਾਡੇ ਜਿਹੜੇ ਮੁਹੱਲੇ ਦੇ ਜਿਹੜਾ ਇੱਕ ਜਿਹੜਾ ਹੈਗਾ ਸਾਡਾ ਨੌਜਵਾਨ, ਜਿਹੜਾ ਹੁਣ ਕਿ ਐਸਐਸਪੀ ਐਟ ਪ੍ਰੈਜ਼ੈਂਟ ਉਹ ਆਈਜੀ ਰਿਟਾਇਰਡ ਹੋਏ ਨੇ, ਸੁਸ਼ੀਲ ਕੁਮਾਰ ਜੀ ਸਾਡੇ ਮੈਂਬਰ ਸਨ, ਬਲਬੀਰ ਸਿੰਘ ਜੀ ਬੈਂਸ ਸਾਡੇ ਮੈਂਬਰ ਸਨ ਤੇ ਹੋਰ ਵੀ ਜਿਤਨੇ ਉਸ ਟਾਈਮ ਦੇ ਜਿਹੜੇ ਬੱਚੇ ਪੜ੍ਹਨ ਵਾਲੇ ਸੀ, ਸਾਡੇ ਜਿਹੜੇ ਸਕੂਲ, ਸਾਡੇ ਕਲੱਬ ਦੇ ਜਿਹੜੇ ਮੈਂਬਰ ਬਣੇ।
ਹੂੰ ਅੱਛਾ ਜੀ। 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 ਕਿਆ
ਤੇ ਅਸੀਂ ਉਸ ਤੋਂ ਬਾਅਦ ਸਾਨੂੰ ਮੁੜ ਕੇ ਨਹੀਂ ਦੇਖਿਆ।
ਬਹੁਤ
ਅਸੀਂ ਹਰ ਸਾਲ ਇਸ ਸਕੂਲ ਦੇ ਬੱਚੇ ਜਿਹੜੇ ਮੈਰੀਟੋਰੀਅਸ ਸਟੂਡੈਂਟ ਜਿਹੜੇ ਆਉਂਦੇ ਨੇ, ਪਹਿਲਾਂ ਮਿਡਲ ਸਕੂਲ ਸੀ, ਪਹਿਲਾਂ ਪ੍ਰਾਇਮਰੀ ਸੀ, ਫਿਰ ਮਿਡਲ ਸਕੂਲ ਆਇਆ ਬਣਿਆ, ਫਿਰ ਹੁਣ ਇਹ ਹਾਈ ਸਕੂਲ ਬਣ ਗਿਆ ਹੈਗਾ।
ਹੂੰ ਹੂੰ
ਇਹ ਸਾਡੀ ਰਵਾਇਤ ਚੱਲਦੀ ਆ ਰਹੀ ਹੈ।
ਕੀ ਬਾਤ ਹੈ। ਮਤਲਬ ਕਹਿ ਸਕਦੇ ਕਿ ਉੱਨੀ ਸੌ ਸਤੱਤਰ ਤੋਂ ਤੁਸੀਂ ਸਟਿਲ ਵਰਕਿੰਗ ਚ ਹੋ ਇਸ ਸੰਸਥਾ ਦੇ ਜ਼ਰੀਏ।
ਹਾਂਜੀ ਹਾਂਜੀ ਹਾਂਜੀ।
ਅੱਛਾ, ਕਿੰਨਾ ਕੁ ਕੁਝ ਵੇਖਿਆ ਉੱਨੀ ਸੌ ਸਤੱਤਰ ਦਾ ਸਮਾਂ ਇੱਕ ਤੇ ਅੱਜ ਉੱਨੀ ਸੌ ਅੱਜ ਵੀਹ ਸੌ ਪੱਚੀ ਦਾ ਸਮਾਂ ਹੈ, ਕਿਸ ਤਰ੍ਹਾਂ ਦੇ ਲੋਕ ਤੁਹਾਡੇ ਨਾਲ ਜੁੜਦੇ ਗਏ ਔਰ ਕਈ ਸਾਰੇ ਅਜਿਹੇ ਵੀ ਲੋਕ ਹੋਣਗੇ ਜਿਨ੍ਹਾਂ ਨੂੰ ਅੱਜ ਵੀ ਤੁਸੀਂ ਯਾਦ ਕਰਦੇ ਹੋ ਔਰ ਉਹਨਾਂ ਦੀਆਂ ਸੇਵਾਵਾਂ ਨੂੰ ਯਾਦ ਕਰਦੇ ਹੋ ਸਰ?
ਹਾਂ, ਅਸੀਂ ਜਿਹੜੀ ਸੇਵਾਵਾਂ ਯਾਦ ਕਰਦੇ ਹਾਂ ਆਪਣੇ ਕਰਮਚੰਦ ਸ਼ਾਹ ਜੀ ਦੀ, ਮਹਿੰਦਰਪਾਲ ਜੀ ਦੀਆਂ, ਹਾਂਜੀ, ਆਪਣੇ ਬਲਵੀਰ ਜੀ ਤਾਂ ਸਾਡੇ ਨਾਲ ਹੁਣ ਹੁਣ ਵੀ ਹੈਗੇ ਨੇ, ਤੇ ਉਹਨਾਂ ਦੀ ਸੇਵਾਵਾਂ ਨੂੰ ਯਾਦ ਕਰਦੇ ਹੋਏ ਅਸੀਂ ਸਾਰਾ ਇਹ ਕੰਮ ਨੂੰ ਲੈ ਕੇ ਚੱਲ ਰਹੇ ਹੈਗੇ ਹਾਂ।
ਜੀ, ਹੈ, ਯੈਸ ਯੈਸ। ਅੱਛਾ ਭੱਟੀ ਸਾਹਿਬ, ਫਾਈਨੈਂਸ਼ੀਅਲ ਏਡ ਕਿੱਥੋਂ ਆਉਂਦੀ ਹੈ ਫਿਰ ਸੰਸਥਾ ਨੂੰ, ਕਿਸ ਤਰ੍ਹਾਂ ਮਤਲਬ ਉਹ ਕਲੈਕਟ ਕਰਦੇ ਹੋ ਤੁਸੀਂ?
ਮੈंने ਸਾਡੇ ਸਾਰੇ ਕਲੱਬ ਦੇ ਮੈਂਬਰਾਂ ਦਾ ਇੱਕ ਅਸੂਲ ਸੀ, ਅਸੀਂ ਕੀ ਕਰਦੇ ਹੈਗੇ ਆ, ਪੋਲੀਟੀਕਲ ਗੇਨ ਲਈ ਅਸੀਂ ਜੀ ਹਜ਼ੂਰੀ ਕਰਦੇ ਫਿਰਦੇ ਹਾਂ, ਅਸੀਂ ਜੀ ਹਜ਼ੂਰੀ ਕਰਦੇ ਕਰਦੇ ਹਾਂ।
ਹਾਂ ਜੀ,
ਸਾਡਾ ਖਰਚਾ ਚਾਹੇ ਦੋ ਹਜ਼ਾਰ ਆਵੇ, ਇੱਕ ਹਜ਼ਾਰ ਆਵੇ, ਦਸ ਹਜ਼ਾਰ ਆਵੇ, ਅਸੀਂ ਆਪਣੇ ਪੱਲੇ ਤੋਂ ਖਰਚ ਕਰਦੇ ਹਾਂ।
ਬਿਊਟੀਫੁਲ ਬਿਊਟੀਫੁਲ।
ਬਾਕੀ ਬਲਬੀਰ ਸਿੰਘ ਜੀ ਦਾ ਇੱਕ ਆਪਣੇ ਵੱਲੋਂ ਅਨਾਉਂਸਮੈਂਟ ਕਰ ਰੱਖੀ ਹੈਗੀ ਹੈ, ਸਾਹਮਣੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਬੈਠੇ ਨੇ ਤੇ ਹੋਰ ਅਧਿਆਪਕ ਸਨ ਬੈਠੇ ਹੈ, ਕਿ ਜਿਹੜਾ ਇਸ ਸਕੂਲ ਦੇ ਕਿਸੇ ਵੀ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈਗੀ ਹੈ, ਉਹਨੂੰ ਕਾਪੀ ਕਿਤਾਬ ਦੀ ਜ਼ਰੂਰਤ ਹੈ, ਕੱਪੜਿਆਂ ਦੀ ਜ਼ਰੂਰਤ ਹੈ, ਜਿੱਦਾਂ ਸਰਦੀਆਂ 'ਚ ਅਸੀਂ ਉਹ ਦਿੰਦੇ ਹੈਗੇ ਉਹਨਾਂ ਨੂੰ, ਕਹਿੰਦੇ ਸਵਾਟਰ ਵਗੈਰਾ ਦਿੰਦੇ ਹੈਗੇ ਆ।
ਆਹਾ, ਪ੍ਰਿੰਸੀਪਲ ਮੈਡਮ ਜੀ। ਹੂੰ ਹੂੰ ਹਾਂ ਹਾਂ ਹਾਂ,
ਬਲਬੀਰ ਸਿੰਘ ਬਲਬੀਰ ਸਿੰਘ ਦਾ ਸਪੈਸ਼ਲ ਉਪਰਾਲਾ ਹੈਗਾ ਕਿ ਤੁਸੀਂ ਮੈਨੂੰ ਦੱਸੋ, ਮੈਂ ਆਪਣੇ ਪਰਸਨਲ ਲੈਵਲ ਤੇ ਕਰਦੇ ਹੈਗੇ ਹਾਂ।
ਵਾਹ ਜੀ, ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ,
ਦੋਸਤੋ, ਕਹਿੰਦੇ ਹੁੰਦੇ ਆ ਕਿ ਜਦੋਂ ਟੀਮ ਦੇ ਵਿੱਚ ਚੰਗੇ ਪੋਜ਼ਿਟਿਵ ਸੋਚ ਵਾਲੇ ਮੈਂਬਰ ਹੋਣ ਤਾਂ ਉਹ ਟੀਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੀ ਹੈ, ਬੇਸ਼ੱਕ ਉਹ ਸੰਸਥਾ ਹੈ। ਮੈਂ ਹਮੇਸ਼ਾ ਕਹਿੰਦਾ ਹੁੰਦਾ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਜਿਸ ਨੂੰ ਅਡਾਪਟ ਕਰਨ ਵਾਸਤੇ ਪੂਰੀ ਜ਼ਿੰਦਗੀ ਉਸ ਨੂੰ ਸਮਝਣ ਵਾਸਤੇ ਲੱਗ ਜਾਂਦੀ ਹੈ। ਔਰ ਖਾਸ ਕਰਕੇ ਸਾਡੀਆਂ ਭੈਣਾਂ, ਹਾਲਾਤ ਉਹ ਦੇਖੋ ਜਦੋਂ ਕਿ ਇਹਨਾਂ ਨੂੰ ਘਰ ਦੀ ਚਾਰ ਦੀਵਾਰੀ ਦੇ ਵਿੱਚ ਕੈਦ ਰੱਖਿਆ ਜਾਂਦਾ ਸੀ, ਪਰਦਿਆਂ ਵਿੱਚ ਰੱਖਿਆ ਜਾਂਦਾ ਸੀ। ਬਾਬਾ ਸਾਹਿਬ ਦੀ ਸੋਚ ਨੇ ਉਹਨਾਂ ਨੂੰ ਅਜਿਹੇ ਅਧਿਕਾਰ ਦਿੱਤੇ ਕਿ ਅੱਜ ਸਾਡੀਆਂ ਭੈਣਾਂ ਪ੍ਰਿੰਸੀਪਲ ਤੋਂ ਲੈ ਕੇ ਹਵਾਈ ਜਹਾਜ਼ ਤੱਕ ਚਲਾਉਂਦੀਆਂ। ਮਤਲਬ ਕਿਹੜਾ ਉਹ ਮਤਲਬ ਫੀਲਡ ਹੈ ਜਿੱਥੇ ਸਾਡੀਆਂ ਭੈਣਾਂ ਮਤਲਬ ਨਜ਼ਰ ਨਹੀਂ ਆਉਂਦੀਆਂ? ਦੇਣ ਕਿਹਨਾਂ ਦੀ ਹੈ? ਡਾਕਟਰ ਬੀ ਆਰ AMBADKar ਸਾਹਿਬ ਦੀ। ਸੋ ਇਸ ਵਕਤ ਬਲਬੀਰ ਬੈਂਸ ਜੀ, ਜਿਹੜੇ ਕਿ ਅਟਾਰਨੀ ਜਨਰਲ ਰਿਟਾਇਰ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰ, ਤਬੀਅਤ ਕਿਸ ਤਰ੍ਹਾਂ ਪਹਿਲਾਂ ਆਪ ਜੀ ਦੀ?
ਤਬੀਅਤ ਹੁਣੀ ਹੁਣੀ ਮੇਰੀ ਸਰਜਰੀ ਹੋਈ ਹੈ ਹਾਰਟ की, लेकिन उसके बावजूद भी मैं बहुत ਉਹ ਰੱਖਦਾ, ਆਪਣੀ ਫੋਰਸ ਰੱਖਦਾ ਆਪਣੇ।
ਅੱਛਾ ਜੀ, ਅੱਛਾ ਜੀ, ਬਹੁਤ ਬਹੁਤ ਅੱਛੇ। ਬੈਂਸ ਸਾਹਿਬ, ਤੁਹਾਡੀ ਭੱਟੀ ਸਾਹਿਬ ਬੜੇ ਤਾਰੀਫ ਕਰਦੇ ਨੇ ਕਿ ਇਹਨਾਂ ਨੇ ਕਿਹਾ ਹੋਇਆ ਆ ਸਾਨੂੰ ਕਿ ਜਦੋਂ ਵੀ ਜਿਸ ਵੀ ਚੀਜ਼ ਦੀ ਜ਼ਰੂਰਤ ਹੋਵੇ, ਮੇਰਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ ਹੈ।
ਹਾਂਜੀ, ਮੈਂ ਹਮੇਸ਼ਾ ਤਨ ਮਨ ਧਨ ਨਾਲ ਸੇਵਾ ਕਰਨੇ ਵਾਸਤੇ ਤਤਪਰ ਰਹਿਣਾ, ਕਿਉਂਕਿ ਮੈਨੂੰ ਇੱਕ ਜਜ਼ਬਾ ਸ਼ੁਰੂ ਤੋਂ, ਜਦ ਅਸੀਂ ਪੜ੍ਹਦੇ ਸੀ, ਜਦ ਸਾਡੇ ਕੋਲ ਕੋਈ ਫਾਈਨੈਂਸ਼ੀਅਲ ਕੁਛ ਨਹੀਂ ਦਾ, ਅਸੀਂ ਜਦ ਵੀ ਆਪਣੀ ਜੇਬ ਕੱਟ ਕੱਟ ਕੇ ਇਹ ਫੰਕਸ਼ਨ ਕਰਾਉਂਦੇ ਰਹੇ ਹਾਂ।
ਜੀ। ਹਾਂ, ਸੀਗਾ ਹੀ ਕੁਛ ਨਹੀਂ। ਯੈਸ,
ਇਹ ਅਸੀਂ ਬਾਅਦ ਮਾ ਇਹ ਨੌਕਰੀਆਂ ਵਿੱਚ ਆਏ, ਉਹ ਸਿਰਫ ਬਾਬਾ ਸਾਹਿਬ ਦੀ ਦੇਣ ਕਰਕੇ ਆਏ।
ਓ ਹੋ ਹੋ, ਆਏ ਦੇਣ ਕਰਕੇ ਆਏ ਆ,
ਅਸੀਂ ਉਹਨਾਂ ਦੀ ਸ਼ਖਸੀਅਤ ਨੂੰ ਭੁੱਲ ਨਹੀਂ ਸਕਦੇ।
ਨਹੀਂ ਭੁੱਲ ਸਕਦੇ।
ਅਸੀਂ ਹਮੇਸ਼ਾ ਹੇਮਰਾਜ ਜੀ ਨੂੰ ਮੈंने ਕਿਹਾ ਹੋਇਆ, ਭਾਈ ਚਾਹੇ ਕੋਈ ਨਾ ਰਹੇ, ਅਸੀਂ ਦੋਨੋਂ ਜਣੇ ਆਪਣਾ ਆਪਸ ਵਿੱਚ ਰਲ ਕੇ ਪੈਸੇ ਇਕੱਠੇ ਕਰਕੇ ਆਪਣਾ ਪਾਕਟ ਮਨੀ ਘੱਟ ਕਰ ਦੇਂਗੇ, ਇਹ ਲੇਕਿਨ ਸਾਡੇ ਫੰਕਸ਼ਨ ਜ਼ਰੂਰ ਕਰਾਉਣਾ।
ਜੀ ਜੀ,
ਸਾਡੇ ਸਾਡੇ ਲੈਗੇਸੀ ਚੱਲਣੀ ਚਾਹੀਦੀ ਹੈ।
ਹਾਂ, ਸਹੀ ਗੱਲ ਹੈ ਜੀ।
ਹਾਂਜੀ, ਇਸ ਕਰਕੇ ਇਹਨਾਂ ਦਾ ਬਹੁਤ ਬੜਾ ਉਹ ਹੈ ਯੋਗਦਾਨ ਹੇਮਰਾਜ ਜੀ ਦਾ ਖਾਸ ਕਰਕੇ।
ਜੀ
ਮੈਂ ਤਾਂ ਬਿਜ਼ਨਸਮੈਨ ਬੰਦਾ, ਥੋੜਾ ਪਤਾ ਕਿ ਆਪਣਾ ਹੁਣ ਵੀ ਮੈਂ ਨੋਟਰੀ ਦਾ ਕੰਮ ਕਰ ਰਿਹਾ।
ਜੀ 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 ਜੀ, ਹਾਂ ਹਾਂ ਹਾਂ, ਜੀ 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 ਜੀ,
ਆਫਟਰ ਰਿਟਾਇਰਮੈਂਟ ਮੈਂ ਬਾਰਾਂ ਚ ਰਿਟਾਇਰਮੈਂਟ ਹੋ ਗਈ ਜੀ। ਮੈंने ਬੱਚਿਆਂ ਨੂੰ ਕਿਹਾ ਰੱਖਾ ਵੀ ਕੋਈ ਵੀ ਮੇਰੇ ਕੋਲ ਗਰੀਬ ਗੁਰਬਾ ਜਿਹੜਾ ਵੀ ਆਉਂਦਾ ਨਾ, ਮੈਂ ਉਹਨਾਂ ਦਾ ਸਾਰਿਆਂ ਦਾ ਫ੍ਰੀ ਕੰਮ ਕਰਦਾ।
ਵਾਹ ਜੀ।
ਜੇ ਕਿਸੇ ਕੋਲ ਪੈਸੇ ਨਹੀਂ ਹੁੰਦੇ, ਮੈਂ ਖੁਦ ਆਪਣੇ ਪੱਲੇ ਤੇ ਉਹਨਾਂ ਕੇ ਖਰਚ ਕਰ ਦਿੰਦਾ।
ਸੋ ਦੋਸਤੋ, ਇਸ ਸਮੇਂ ਜੀ ਜੀ
ਸੋਤਾ ਸਾਹਿਬ, ਹਾਂ, ਤੁਸੀਂ ਗੱਲ ਕਰਦੇ ਸੀ ਨਾ ਵੀ ਤੁਹਾਡਾ ਹੋ ਗਿਆ। ਅੱਜ ਮੈਨੂੰ ਵੀ ਟੀ ਰਾਜਸ਼ੇਖਰ, ਦਲਿਤ ਵਾਇਸ, ਜਿਹਨਾਂ ਨੇ ਦਲਿਤ ਵਾਇਸ ਚਲਾ ਰੱਖੀ ਸੀ, ਉਹਨਾਂ ਦੇ ਨਾਲ ਮੇਰਾ ਪਰਸਨਲ ਸੰਬੰਧ ਸੀ।
ਹਾਂ, ਓ ਹੋ ਹੋ, ਯੈਸ ਯੈਸ ਯੈਸ,
ਉਹਨਾਂ ਦੇ ਨਾਲ ਮੈਂ ਉਹਨਾਂ ਦੇ ਨਾਲ ਮੇਰੇ ਪੱਤਰ ਵਿਵਹਾਰ ਹੁੰਦਾ ਰਹਿੰਦਾ ਸੀ।
ਵਾਹ ਜੀ ਵਾਹ
ਉਹਨਾਂ ਦੀ ਮੈਨੂੰ ਤੁਸੀਂ ਕਿਹਾ ਕਿਸੇ ਨਹੀਂ ਤੁਹਾਨੂੰ ਕੋਈ ਯਾਦ ਆ ਰਹੀ, ਉਹਨਾਂ ਦੇ ਵੀ ਮੇਰੇ ਮੇਰੇ ਜਿਹੜੇ ਹੈਗੇ ਕੰਮ ਦੇ ਉੱਤੇ ਬੜਾ ਬੜਾ ਮਤਲਬ ਉਹ ਇੱਕ ਇੰਪ੍ਰੈਸ਼ਨ ਹੈ।
ਜੀ, ਨੈਚੁਰਲ। ਸੋ ਦੋਸਤੋ, ਬੈਂਸ ਸਾਹਿਬ ਬੈਠੇ ਨੇ, ਭੱਟੀ ਸਾਹਿਬ ਬੈਠੇ ਨੇ। ਭੱਟੀ ਸਾਹਿਬ ਤਾਂ ਬਹੁਤ ਅੱਛੇ ਐਕਟਰ ਨੇ, ਬਾ ਕਮਾਲ ਕਲਾਕਾਰ ਨੇ ਔਰ ਉਨੇ ਹੀ ਵਧੀਆ ਇਨਸਾਨ ਨੇ, ਕਿਉਂਕਿ ਇਹਨਾਂ ਨੂੰ ਦੇਖਿਆ ਹੋਇਆ ਅਸੀਂ, ਪਰ ਇਹ ਪਤਾ ਸਾਨੂੰ ਬਾਅਦ ਚ ਲੱਗਾ ਕਿ ਬਾਬਾ ਸਾਹਿਬ ਦੀ ਸੋਚ ਨੂੰ ਇਹ ਵੀ ਬਹੁਤ ਪਿਆਰ ਕਰਦੇ ਨੇ। ਤੇ ਅਸੀਂ ਵੀ ਅੱਜ ਜੇ ਮੈਂ ਮਾਈਕ ਸਾਹਮਣੇ ਬੋਲ ਰਿਹਾ, ਲੱਖਾਂ ਦੀ ਤਾਦਾਦ ਦੇ ਵਿੱਚ ਬੋਲ ਰਿਹਾ, ਤਾਂ ਉਹਦੇ ਪਿੱਛੇ ਤਾਕਤ ਸਿਰਫ ਤਾਂ ਸਿਰਫ ਡਾਕਟਰ ਬੀ ਆਰ AMBADKar ਸਾਹਿਬ ਦੀ ਹੈ। ਸੋ ਭੱਟੀ ਸਾਹਿਬ ਹੋਰਾਂ ਨੇ ਆਪਣੀ ਸੰਸਥਾ ਬਾਰੇ ਦੱਸਿਆ, ਉਹਨਾਂ ਮੈਂਬਰਾਂ ਨੂੰ ਯਾਦ ਕੀਤਾ ਜਿਨ੍ਹਾਂ ਦੇ ਸਹਾਰੇ ਸੰਸਥਾ ਜਿਹੜੀ ਅੱਜ ਇੱਥੇ ਤੱਕ ਪਹੁੰਚੀ ਹੈ। ਉੱਨੀ ਸੌ ਪਝੱਤਰ, ਉੱਨੀ ਸੌ ਤਿਹੱਤਰ, ਬਹੱਤਰ, ਚੁਹੱਤਰ ਦੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਸੋ ਉਦੋਂ ਤੋਂ ਲੈ ਕੇ ਹੁਣ ਤੱਕ ਇਹ ਸੰਸਥਾ ਅੱਜ ਵੀ ਬਰਕਰਾਰ ਹੈ, ਅੱਜ ਵੀ ਬਰਕਰਾਰ ਹੈ ਔਰ ਇਨਸ਼ਾਅੱਲਾ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਹ ਇਸੇ ਤਰ੍ਹਾਂ ਵੱਧ ਚੜ ਕੇ ਕੰਮ ਕਰੇਗੀ ਔਰ ਬੱਚਿਆਂ ਨੂੰ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੋੜੇਗੀ। POSU-NAMA ਚੈਨਲ ਦੀ ਟੀਮ ਪਹੁੰਚੀ ਹੈ ਜੀ ਪਟਿਆਲਾ 'ਚ ਬਿਲਕੁਲ ਪੁਰਾਣੇ ਬੱਸ ਸਟੈਂਡ ਦੀ ਬੈਕ ਸਾਈਡ ਤੇ ਗਾਂਧੀ ਨਗਰ ਔਰ ਸਰਕਾਰੀ ਹਾਈ ਸਕੂਲ ਦੇ ਵਿੱਚ ਇਸ ਸਮੇਂ ਮੌਜੂਦ ਹੈ ਔਰ ਪ੍ਰਿੰਸੀਪਲ ਮੈਡਮ ਨੀਲਮ ਜੀ ਇਸ ਵਕਤ ਮੇਰੇ ਨਾਲ ਹੈ। ਉਹਨਾਂ ਦੇ ਸਕੂਲ ਦੇ ਵਿੱਚ ਅੱਜ ਡਾਕਟਰ AMBADKar ਸਾਹਿਬ ਸਟੱਡੀ ਸਰਕਲ ਦੇ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਬੱਚਿਆਂ ਨੂੰ ਡਾਕਟਰ AMBADKar ਸਾਹਿਬ ਦੀ ਵਿਚਾਰਧਾਰਾ ਦੇ ਨਾਲ ਜੋੜਨ ਵਾਸਤੇ ਔਰ ਉਹਨਾਂ ਦੇ ਮਤਲਬ ਕਹਿ ਸਕਦੇ ਆ ਕਿ ਜੀਵਨ ਨਾਲ ਰਿਲੇਟਡ ਜਿਹੜੀ ਜਾਣਕਾਰੀ ਦਿੱਤੀ ਜਾ ਰਹੀ ਹੈ। ਔਰ ਸਕੂਲ ਦੇ ਪ੍ਰਿੰਸੀਪਲ ਮੈਡਮ ਨੀਲਮ ਜੀ ਦਾ ਇਸ ਪ੍ਰੋਗਰਾਮ ਨੂੰ ਅਪ ਕਰਨ ਵਿੱਚ ਬਹੁਤ ਵੱਡਾ ਯੋਗਦਾਨ ਹੈ। ਨੀਲਮ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਮੈਡਮ।
Thank you ਜੀ।
ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਜਿਹੜਾ ਹੈ ਉਹ ਇੱਥੇ ਕਰਵਾਇਆ ਜਾ ਰਿਹਾ?
ਹਾਂਜੀ, ਅੱਜ ਸਾਡੇ ਸਕੂਲ ਦੇ ਵਿੱਚ ਡਾਕਟਰ ਬੀ ਆਰ AMBADKar ਜੀ ਦੇ ਆਗਮਨ ਦਿਵਸ ਦੇ ਉੱਤੇ ਆਪਾਂ ਇਹ ਫੰਕਸ਼ਨ ਕਰਵਾ ਰਹੇ ਹਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਭੱਟੀ ਸਰ ਹੈ, ਬੈਂਸ ਸਰ ਹੈ, ਉਹਨਾਂ ਦੇ ਕੋਆਪਰੇਸ਼ਨ ਦੇ ਨਾਲ ਔਰ ਪੂਰੇ ਸਟਾਫ ਦੇ ਬਹੁਤ ਜ਼ਿਆਦਾ ਸਹਿਯੋਗ ਦੇ ਨਾਲ ਆਪਾਂ ਇਹ ਫੰਕਸ਼ਨ ਆਰਗੇਨਾਈਜ਼ ਕਰ ਰਹੇ ਹਾਂ।
ਜੀ ਜੀ।
ਹਾਂਜੀ
ਔਰ ਟੀਚਰਾਂ ਵੱਲੋਂ ਕਾਫੀ ਅੱਛੀਆਂ ਆਈਟਮਸ ਤਿਆਰ ਕਰਵਾਈਆਂ ਗਈਆਂ ਨੇ, ਮਤਲਬ ਔਰ ਬੱਚਿਆਂ ਵੱਲੋਂ ਵੀ ਕਾਫੀ ਅੱਛੀਆਂ ਆਈਟਮਾਂ ਜਿਹੜੀਆਂ ਤਿਆਰ, ਬਾਬਾ ਸਾਹਿਬ ਦੀ ਜੀਵਨੀ ਨਾਲ ਰਿਲੇਟਡ ਵੀ ਪਾਠ ਪੜ੍ਹੇ ਜਾ ਰਹੇ ਨੇ।
ਹਾਂਜੀ ਹਾਂਜੀ,
ਮਤਲਬ ਬਾਬਾ ਸਾਹਿਬ ਦੀ ਦੇਣ ਤਾਂ ਸਮਾਜ ਕਦੇ ਦੇ ਹੀ ਨਹੀਂ ਸਕਦਾ।
ਬਿਲਕੁਲ ਜੀ, ਬਿਲਕੁਲ। ਦੇਖੋ, AMBADKar ਸਾਹਿਬ ਜੀ ਦੀ ਜੋ ਦੇਣ ਹੈ ਸਾਡੇ ਸਮਾਜ ਨੂੰ, ਉਸ ਦਾ ਤਾਂ ਆਪਾਂ ਮੁੱਲ ਕਦੇ ਵੀ ਨਹੀਂ ਦੇ ਸਕਦੇ।
ਜੀ ਜੀ
ਤੇ ਸਾਡੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੀ ਹੈ ਸਾਡੇ ਟੀਚਰਸ ਵੱਲੋਂ ਕਿ ਆਪਾਂ ਥੋੜੀ ਜਿਹੀ ਬੱਚਿਆਂ ਨੂੰ ਆਈਟਮਸ ਤਿਆਰ ਕਰਾ ਕੇ ਲਾ ਲਓ ਜਾਂ ਸੌਂਗਸ ਦੇ ਥਰੂ ਕਿ ਆਪਾਂ ਬੱਚਿਆਂ ਦੇ ਵਿੱਚ ਉਹ ਭਾਵਨਾ ਪੈਦਾ ਕਰੀਏ ਕਿ ਹਾਂਜੀ, ਬੀ ਆਰ AMBADKar ਸਾਹਿਬ ਨੇ ਆਪਾਂ ਨੂੰ ਕੀ ਦਿੱਤਾ ਔਰ ਜੋ ਵਿਰਾਸਤ ਉਹਨਾਂ ਨੇ ਆਪਾਂ ਨੂੰ ਦਿੱਤੀ ਹੈ, ਐਟਲੀਸਟ ਆਪਾਂ ਉਸ ਨੂੰ ਸਾਂਭ ਕੇ ਰੱਖੀਏ ਕਿ ਬੱਚੇ ਹੈ ਅੱਜ ਕੱਲ੍ਹ ਨਸ਼ਿਆਂ ਵੱਲ ਨਾ ਜਾਏ, ਕਿ ਜਿੰਨੀਆਂ ਮਾੜੀ ਕੁਰੀਤੀਆਂ ਨੇ ਉਹਨਾਂ ਵੱਲ ਨਾ ਜਾਏ, ਔਰ ਜੋ ਚੀਜ਼ ਸਾਨੂੰ ਦਿੱਤੀ ਗਈ ਹੈ ਸਾਡੇ ਬਾਬਾ ਸਾਹਿਬ ਜੀ ਵੱਲੋਂ, ਸਾਡੇ ਸ਼ਹੀਦਾਂ ਵੱਲੋਂ, ਐਟਲੀਸਟ ਉਸ ਨੂੰ ਸਾਂਭਿਆ ਜਾਵੇ, ਵਿਰਾਸਤ ਨੂੰ ਸਾਂਭਿਆ ਜਾਵੇ।
ਯੈਸ ਹਾਂ ਆਹਾ ਓਹੋ ਜੀ, ਜੀ ਹਾਂ, ਵਿਰਾਸਤ ਨੂੰ ਸੰਭਾਲਿਆ ਜਾਵੇ, ਸੰਭਾਲਿਆ ਜਾਵੇ।
ਹਾਂਜੀ,
ਨੀਲਮ ਮੈਡਮ, ਬਹੁਤ ਬਹੁਤ ਸ਼ੁਕਰੀਆ ਜੀ। ਕੁਝ ਹੋਰ ਕਹਿਣਾ ਚਾਹੁੰਦੇ ਹੋ?
ਨਹੀਂ ਸਰ, thank you ਜੀ, ਧੰਨਵਾਦ।
Thank you very much ਜੀ। ਸੋ ਦੋਸਤੋ, ਇਹ ਇਸ ਸਕੂਲ ਦੇ ਵਿੱਚ ਬਤੌਰ ਪ੍ਰਿੰਸੀਪਲ ਆਪਣੀਆਂ ਸੇਵਾਵਾਂ ਦੇ ਰਹੇ ਨੇ। ਬਹੁਤ ਵਧੀਆ ਗੱਲ ਕੀਤੀ ਹੈ ਕਿ ਇਹ ਜਿਹੜੀ ਵਿਰਾਸਤ ਹੈ ਇਸ ਨੂੰ ਸੰਭਾਲਣ ਦੀ ਜ਼ਰੂਰਤ ਹੈ। ਅੱਜ ਤੁਸੀਂ ਦੇਖੋ ਕਿ ਪੰਜਾਬ ਨਸ਼ਿਆਂ ਦੇ ਹੜ੍ਹ ਦੇ ਵਿੱਚ ਜਿਹੜਾ ਹੈ ਉਹ ਵਹਿੰਦਾ ਜਾ ਰਿਹਾ। ਨੌਜਵਾਨ ਪੀੜ੍ਹੀ ਜਿਹੜੀ ਹੈ, ਨੌਜਵਾਨ ਬੇਸ਼ੱਕ ਉਹ ਲੜਕੇ ਹੈ, ਲੜਕੀਆਂ ਹੈ, ਜਦੋਂ ਇਸ ਤਰ੍ਹਾਂ ਦੀ ਕੋਈ ਨਿਊਜ਼ ਕਰਦੇ ਆ ਤਾਂ ਸੱਚਮੁੱਚ ਦਿਲ ਕੰਬ ਜਾਂਦਾ ਹੈ। ਪਰ ਦੋਸਤੋ, ਬਾਬਾ ਸਾਹਿਬ ਦੀ ਵਿਚਾਰਧਾਰਾ ਬੜੀ ਸਿੰਪਲ ਹੈ, ਸਧਾਰਨ ਹੈ, ਹਰ ਇੱਕ ਬੰਦਾ ਜੁੜ ਸਕਦਾ ਕਿਉਂਕਿ ਉਹਨਾਂ ਨੇ ਸੰਵਿਧਾਨ ਲਿਖਿਆ ਹੈ ਔਰ ਸਾਡੀਆਂ ਧੀਆਂ, ਭੈਣਾਂ, ਬੱਚਿਆਂ, ਬਜ਼ੁਰਗਾਂ ਨੂੰ ਹਰ ਇੱਕ ਤਰ੍ਹਾਂ ਦਾ ਅਧਿਕਾਰ ਦਿੱਤਾ ਹੈ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਅਪਗ੍ਰੇਡ ਕਰਨ ਵਾਸਤੇ ਇਹਨਾਂ ਇਹਨਾਂ ਅਧਿਕਾਰਾਂ ਦੀ ਮਦਦ ਲਓ ਔਰ ਤੁਹਾਡੀ ਜ਼ਿੰਦਗੀ ਜਿਹੜੀ ਸਦਾ ਬਹਾਰ ਬਣ ਜਾਏਗੀ। ਦੋਸਤੋ, ਅੱਜ ਸਾਨੂੰ ਸਰਕਾਰੀ ਹਾਈ ਸਕੂਲ ਗਾਂਧੀ ਨਗਰ ਪਟਿਆਲਾ ਬਲਾਕ ਇੱਕ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਔਰ POSU-NAMA ਚੈਨਲ ਦੀ ਟੀਮ ਨੇ ਪੂਰਾ ਫੰਕਸ਼ਨ ਕਵਰ ਕੀਤਾ ਹੈ।
ਔਰ ਅੱਜ ਇਸ ਫੰਕਸ਼ਨ ਦੇ ਵਿੱਚ ਡਾਕਟਰ ਬੀ ਆਰ AMBADKar ਸਾਹਿਬ ਦੀ ਵਿਚਾਰਧਾਰਾ ਨੂੰ ਬੱਚਿਆਂ ਤੱਕ ਪਹੁੰਚਾਇਆ ਜਾ ਰਿਹਾ ਹੈ ਔਰ ਬੱਚਿਆਂ ਨੇ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਪਰਫਾਰਮੈਂਸ ਹੈ ਉਹ ਟੀਚਰਾਂ ਦੇ ਵੱਲੋਂ ਤਿਆਰ ਕੀਤੀ ਗਈ, ਉਸ ਦੀ ਪ੍ਰੈਜੈਂਟੇਸ਼ਨ ਕੀਤੀ ਹੈ। ਮਿਸਟਰ ਸ਼ਿਵਾ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਖਾਸ ਕਰਕੇ ਇੱਕ ਕਵਿਤਾ ਇਹਨਾਂ ਨੇ ਲਿਖਿਆ ਕਿ ਜਿਹੜਾ ਅਸੀਂ ਇਹ ਪੈਂਟ ਸ਼ਰਟ ਪਾਈ ਹੋਈ ਹੈ, ਪੈਂਟ ਪਾਈ ਹੋਈ ਹੈ, ਪੈਨ ਲਗਾਇਆ ਹੋਇਆ ਹੈ ਔਰ ਜੋ ਅਸੀਂ ਵਧੀਆ ਤਰੀਕੇ ਦੇ ਨਾਲ ਤਿਆਰ ਬਿਆਰ ਹੋ ਕੇ ਜਾਂਦੇ ਹਾਂ, ਇਹਦੇ ਪਿੱਛੇ ਤਾਕਤ ਕਿਹੜੀ ਹੈ, ਉਸ ਬਾਰੇ ਇਹਨਾਂ ਨੇ ਕਵਿਤਾ ਜਿਹੜੀ ਹੈ ਉਹ ਉੱਥੇ ਬੋਲੀ ਸੀ ਔਰ ਮੈਨੂੰ ਬਹੁਤ ਅੱਛੀ ਲੱਗੀ। ਔਰ ਉਹਨਾਂ ਦੇ ਨਾਲ ਹੀ ਇੱਕ ਵੀਰ ਹੋਰ ਬੈਠੇ ਨੇ, ਸ਼੍ਰੀ ਫਕੀਰ ਚੰਦ ਜੀ, ਉਹਨਾਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਸ਼ਿਵਾ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭਾਰਤ ਜੀ।
ਕੀ ਹਾਲ ਚਾਲ ਨੇ?
ਹਾਂਜੀ, ਠੀਕ ਹੈ ਜੀ, ਠੀਕ ਹੈ।
ਅੱਜ ਫੰਕਸ਼ਨ ਸਫਲ ਦੀਆਂ ਪਹਿਲਾਂ ਉਹਦਾ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you, thank you.
Baba Sahib ਦੀ ਵਿਚਾਰਧਾਰਾ ਨੂੰ ਬੱਚਿਆਂ ਤੱਕ ਪਹੁੰਚਾਉਣ ਵਾਸਤੇ ਇਹ ਸੰਸਥਾ ਕਦੋਂ ਤੋਂ ਉਪਰਾਲੇ ਕਰਦੀ ਆ ਰਹੀ ਹੈ?
ਇਹ ਸੰਸਥਾ ਜੀ ਘੱਟੋ ਘੱਟ ਮੇਰੇ ਖਿਆਲ ਤੀਹ ਪੈਂਤੀ ਸਾਲ ਹੋ ਗਏ।
ਹਾਂ, ਯੈਸ।
ਅਹ ਸਾਡੇ ਹੇਮਰਾਜ ਭੱਟੀ ਜੀ ਔਰ ਬਲਬੀਰ ਸਿੰਘ ਜੀ ਔਰ ਫਕੀਰ ਚੰਦ ਜੀ, ਇਹ ਸਾਰਿਆਂ ਨੇ ਰਲ ਮਿਲ ਕੇ ਇਸ ਸੰਸਥਾ ਨੂੰ ਮੈਂ ਕਿ ਉਹ ਕੀਤਾ ਔਰ ਬਾਬਾ ਸਾਹਿਬ ਦਾ ਸਟੈਚੂ ਵੀ ਇੱਥੇ ਲੱਗਿਆ, ਉੱਥੇ ਵੀ ਬ੍ਰਿਕਸ਼ ਵਗੈਰਾ ਲਾਉਣ ਜਾਂਦੇ ਸੀ, ਸੇਵਾ ਕਰਦੇ ਸੀ ਔਰ ਇਸੇ ਤਰ੍ਹਾਂ ਮੈਂ ਵੀ ਇਹਨਾਂ ਦੇ ਨਾਲ ਆਉਂਦਾ ਰਿਹਾ।
ਜੀ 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 ਹੂੰ ਜੀ
ਤੇ ਹੁਣ ਮਤਲਬ ਕਿ ਜਿਹੜਾ ਫੰਕਸ਼ਨ ਅਸੀਂ ਉਲੀਕਿਆ, ਇਹ ਬਾਬਾ ਸਾਹਿਬ ਦਾ ਆਗਮਨ, ਜਿਹੜਾ ਅਹ, ਪਹਿਲੀ ਵਾਰ ਪਟਿਆਲੇ ਆਏ ਸੀਗੇ ਬਾਬਾ ਸਾਹਿਬ ਆਰੀਆ ਸਮਾਜ ਚੌਂਕ ਦੇ ਵਿੱਚ ਔਰ ਇੱਥੇ ਸਕੂਲ ਦੇ ਵਿੱਚ ਵੀ ਆਏ ਸੀਗੇ।
ਜੀ ਜੀ ਰਾਈਟ
ਔਰ ਮੈਂ ਛੋਟਾ ਹੁੰਦਾ ਸੀ ਔਰ ਮੇਰੇ ਪਿਤਾ ਜੀ ਇੱਥੇ ਪੜ੍ਹਾਉਣ ਆਉਂਦੇ ਸੀਗੇ ਬੱਚਿਆਂ ਨੂੰ ਔਰ ਅਹ, ਮੈਂ ਛੋਟਾ ਹੁੰਦਾ ਪਿਤਾ ਜੀ ਨਾਲ ਆਉਂਦਾ ਹੁੰਦਾ ਸੀ ਔਰ ਬਹੁਤ ਸਾਰੇ ਕੈਪੀਟਲ ਅੱਖਰਾਂ ਦੇ ਵਿੱਚ ਬਾਬਾ ਸਾਹਿਬ ਦਾ ਨਾਮ ਇੱਥੇ ਸਾਹਮਣੇ ਲਿਖਿਆ ਹੁੰਦਾ ਸੀ ਔਰ ਮੈਂ ਪੜ੍ਹਦਾ ਹੁੰਦਾ ਸੀਗਾ।
ਹੂੰ ਓ ਮਾਈ ਗੋਡ ਜੀ ਹੂੰ
ਹੁਣ ਬਹੁਤ ਪੁਰਾਣਾ ਹੋਣ ਨਾਲ ਇਹ ਸਕੂਲ ਦੀ ਥੋੜਾ ਚੇਂਜ ਹੋ ਗਿਆ।
ਨੈਚੁਰਲੀ ਟਾਈਮ ਵੀ ਕਾਫੀ ਚੇਂਜ ਹੋ ਗਿਆ ਨਾ ਜੀ।
ਹਾਂਜੀ, ਤੇ ਪਰ ਇਹ ਸਕੂਲ ਨੂੰ ਮੈਂ ਭੁੱਲ ਨਹੀਂ ਸਕਦਾ ਕਿਉਂਕਿ ਮੈਂ ਵੀ ਇੱਥੇ ਹੀ ਪੜ੍ਹਿਆ ਜੀ।
ਜੀ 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 ਜੀ।
ਸਾਈਡ ਤੇ ਮੇਰੇ ਫਾਦਰ ਪੜ੍ਹਾਉਂਦੇ ਸੀ ਤੇ ਮੈਂ ਪਿਤਾ ਜੀ ਦੇ ਨਾਲ ਹੀ ਆਉਂਦਾ ਸੀਗਾ ਜੀ।
ਅੱਛਾ ਸ਼ਿਵਾ ਜੀ, ਕਦੇ ਮਹਿਸੂਸ ਕੀਤਾ ਕਿ ਜਿਸ ਤਰ੍ਹਾਂ ਦੇ ਆਪਾਂ ਉਪਰਾਲੇ ਕਰ ਰਹੇ ਹਾਂ ਕਿ ਬੱਚਿਆਂ ਦੇ ਅੰਦਰ ਉਹ ਕੀ ਬੱਚੇ ਉਹਨਾਂ ਉਪਰਾਲਿਆਂ ਦਾ ਫਾਇਦਾ ਲੈ ਰਹੇ ਆ?
ਜੀ, ਜਿਹੜੀ ਹੁਣ ਆਪਾਂ ਚੇਂਜਿੰਗ ਦੇਖ ਰਹੇ ਹਾਂ, ਜਿੱਦਾਂ ਪੇ ਬੈਕ ਟੂ ਸੁਸਾਇਟੀ, ਵੀ ਅਸੀਂ ਜੋ ਵੀ ਅਸੀਂ ਕਮਾਇਆ ਜਾਂ ਜਿੱਦਾਂ ਵੀ ਅਸੀਂ ਮਿਹਨਤ ਕੀਤੀ, ਅਸੀਂ ਆਪਣੇ ਛੋਟੇ ਬੱਚਿਆਂ ਨੂੰ ਆਪਣੇ ਮੁਹੱਲੇ 'ਚ, ਆਪਣੇ ਨਗਰ ਦੇ ਵਿੱਚ, ਆਪਣੇ ਹੋਰ ਸ਼ਹਿਰਾਂ ਦੇ ਵਿੱਚ ਇਸ ਦੀ ਪੜ੍ਹਾਈ ਦੀ ਉਹ ਕਰੀਏ, ਅਹਿਮੀਅਤ ਲੋ- ਬੱਚਿਆਂ ਨੂੰ ਦੱਸੀਏ ਔਰ ਬੱਚੇ ਮਿਹਨਤ ਕਰਨ ਤਾਂ ਅਸੀਂ ਉਸ ਰਿਜ਼ਲਟ ਤੇ ਪਹੁੰਚ ਸਕਦੇ ਹਾਂ ਜੀ।
ਹੂੰ ਜੀ ਹੂੰ ਹੂੰ ਸ਼ਿਵਾ ਜੀ, ਤੁਸੀਂ ਇੱਕ ਕਵਿਤਾ ਸੁਣਾਈ ਸੀ, ਬੜੀ ਅੱਛੀ ਲੱਗੀ ਮੈਨੂੰ ਕਿ ਅੱਜ ਮਾਸ਼ਾਅੱਲਾ ਕਿਸੇ ਗੱਲ ਦੀ ਕਮੀ ਨਹੀਂ ਹੈ ਔਰ ਬਾਬਾ ਸਾਹਿਬ ਦੀ ਸੋਚ ਦੇ ਨਾਲ ਜੁੜੇ ਹੋਣ ਕਰਕੇ ਸਾਨੂੰ ਉਹਨਾਂ ਨੇ ਸਭ ਰੰਗ ਦਿਖਾ ਦਿੱਤੇ ਹੈ।
Thank you. ਹਾਂਜੀ, ਹਾਂਜੀ,
ਔਰ ਮੇਨ ਐਜੂਕੇਸ਼ਨ ਹੈ, ਐਜੂਕੇਸ਼ਨ ਦੀ ਹਰ ਤਰ੍ਹਾਂ ਦੀ ਬਰੀਕੀ ਨੂੰ ਸਿੱਖਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਵਿਤਾ ਮੈਂ ਚਾਹੁੰਦਾ ਕਿ ਜੇ ਤੁਹਾਨੂੰ ਯਾਦ ਹੈ ਚੰਦ ਲਾਈਨਾਂ ਤੇ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ।
ਸੁਣਾ ਸੁਣਾ। ਇਸ ਤੋਂ ਪਹਿਲਾਂ ਮੈਂ ਸੌਰੀ ਥੋੜਾ ਜਿਹਾ ਦੱਸਣਾ ਚਾਹੁੰਦਾ ਸੀਗਾ ਕਿ ਬਾਬਾ ਸਾਹਿਬ ਨੇ ਬਹੁਤ ਕੰਮ ਕੀਤੇ।
ਜੀ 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 ਹੂੰ
ਮੇਰੀ ਨੌਲੇਜ ਦੇ ਵਿੱਚ ਇੱਕ ਆਇਆ ਕਿ ਬਾਬਾ ਸਾਹਿਬ ਨੇ ਸਭ ਤੋਂ ਪਹਿਲਾਂ ਅਹ ਮਤਲਬ ਕਿ ਇੰਪਲਾਇਮੈਂਟ ਐਕਸਚੇਂਜ ਦਾ ਉਦਘਾਟਨ ਕੀਤਾ, ਮਤਲਬ ਕਿ ਰੋਜ਼ਗਾਰ ਦਫ਼ਤਰ ਦੀ ਸਥਾਪਨਾ ਕੀਤੀ।
ਹੂੰ ਜੀ। ਜੀ।
ਔਰ ਉਸ ਤੋਂ ਬਾਅਦ E S I, employment Employees State Insurance, working hours ਕੀਤੇ, ਸਾਡੇ ਬਾਰਾਂ ਤੋਂ ਬਾਰਾਂ ਘੰਟੇ ਦੀ ਬਜਾਏ ਅੱਠ ਘੰਟੇ ਕੀਤੇ।
ਹੂੰ
ਔਰ ਔਰਤਾਂ ਦੇ ਲਈ ਮੈਟਰਨਿਟੀ ਲੀਵ, ਜਣੇਪਾ ਛੁੱਟੀ ਔਰ compulsory recognised for trade union, ਵੀ ਇਹਨਾਂ ਨੂੰ ਵੀ ਹੱਕ ਹੈ ਅਹ, ਕਿ ਇਹ ਆਪਣੇ ਹੱਕਾਂ ਦੇ ਲਈ ਬੋਲ ਸਕਦੇ ਆ, ਕੋਈ ਆਵਾਜ਼ ਬੰਦ ਨਹੀਂ ਕਰ ਸਕਦਾ।
ਹੂੰ ਜੀ। ਕਿਆ ਬਿਲਕੁਲ।
ਪਰ ਲੇਕਿਨ ਅੱਜ ਕੱਲ ਦੇ ਸਮੇਂ ਦੇ ਵਿੱਚ ਕੋਈ ਆਪਣੇ ਹੱਕਾਂ ਦੇ ਲਈ ਬੋਲਦਾ ਤਾਂ ਉਹਦੀ ਆਵਾਜ਼ ਨੂੰ ਬੰਦ ਕੀਤਾ ਜਾਂਦਾ।
ਮਤਲਬ
ਜਦੋਂ ਬਾਬਾ ਇੱਕ ਮਿੰਟ, ਜਦੋਂ ਬਾਬਾ ਸਾਹਿਬ ਪਹਿਲੀ ਵਾਰੀ ਅਹ, ਇੱਥੇ ਪਟਿਆਲੇ ਦੇ ਵਿੱਚ ਆਏ ਸੀ ਤਾਂ ਉਸ ਟਾਈਮ ਆਰੀਆ ਸਮਾਜ ਦੇ ਵਿੱਚ ਭਾਸ਼ਣ ਕਰ ਰਹੇ ਸੀ। ਇੱਕ ਪਿਆਰੇ ਲਾਲ ਸੱਭਰਵਾਲ ਜੀ ਹੁੰਦੇ ਸੀ, ਉਹਨਾਂ ਨੂੰ ਮੈਂ ਮਿਲਿਆ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਬਾਬਾ ਸਾਹਿਬ ਨੂੰ ਇੱਥੇ ਦੇਖਿਆ।
ਜੀ। ਹਾਏ।
ਤੇ ਜਦੋਂ ਬਾਬਾ ਸਾਹਿਬ ਉਹ ਸਪੀਚ ਕਰ ਰਹੇ ਸੀ ਤਾਂ ਕਿਸੇ ਨੇ ਪਿੱਛੋਂ ਤਾਰ ਕੱਟ ਦਿੱਤੀ, ਤਾਂ ਬਾਬਾ ਸਾਹਿਬ ਦੀ ਆਵਾਜ਼ ਇੰਨੀ ਗਰਜਦੀ ਸੀ ਕਿ ਪੱਥਰ ਵੀ ਟੁੱਟ ਜਾਂਦੇ ਸੀ।
ਹੂੰ ਕਿਆ ਬਾਤ।
ਔਰ ਉਹਨਾਂ ਨੇ ਕਿਹਾ, ਕੋਈ ਲੋੜ ਨਹੀਂ ਮਾਈਕ ਦੀ। ਔਰ ਜਿਸ ਤਰ੍ਹਾਂ ਮੈਂ ਉਸੇ ਆਵਾਜ਼ ਨੂੰ ਲੈ ਕੇ ਮੈਂ ਵੀ ਕੋਸ਼ਿਸ਼ ਕਰਦਾ ਕਿ ਬਿਨਾਂ ਮਾਈਕ ਤੋਂ ਬੋਲ ਸਕਾਂ।
ਹੂੰ ਜੀ ਜੀ।
ਔਰ ਸੈਕੰਡਲੀ ਜਿਹੜਾ ਡੀਏ ਹੈ, ਟੀਚਰਸ ਨੂੰ, ਇੰਪਲਾਈਜ਼ ਨੂੰ ਮਿਲਦਾ, ਉਹ ਵੀ ਡੀਏ ਬਾਬਾ ਸਾਹਿਬ ਨੇ ਬਣਾਇਆ।
ਹੂੰ
ਔਰ ਪੇਡ ਹੌਲੀਡੇਜ਼, ਜਿਹੜੀਆਂ ਛੁੱਟੀਆਂ ਬਣਾਈਆਂ, ਉਹ ਵੀ ਬਾਬਾ ਸਾਹਿਬ ਨੇ ਬਣਾਇਆ।
ਜੀ।
ਹੈਲਥ ਇੰਸ਼ੋਰੈਂਸ ਬਾਬਾ ਸਾਹਿਬ ਨੇ ਬਣਾਇਆ। ਲੀਗਲ ਸਟ੍ਰਾਈਕ ਐਕਟ ਦਿੱਤਾ ਵੀ ਤੁਸੀਂ ਆਪਣੀ ਸਟ੍ਰਾਈਕ ਵੀ ਕਰ ਸਕਦੇ ਆ। ਔਰ ਇਸੇ ਤਰ੍ਹਾਂ Provident Fund, Labour Welfare Fund, Technical Training and Central Irrigation, Provision of Finance ਔਰ ਰਾਈਟ ਟੂ ਵੋਟ, ਵੋਟ ਦੇਣ ਦਾ ਅਧਿਕਾਰ ਬਾਬਾ ਸਾਹਿਬ ਨੇ ਦਿੱਤਾ।
ਹਾਂ
ਦੇਖੋ ਕਿੰਨੇ ਕੰਮ ਕੀਤੇ ਬਾਬਾ ਸਾਹਿਬ ਨੇ। ਉਹ ਇਕੱਲੇ ਜਣੇ ਸੀ, ਉਹ ਸਾਡੇ ਲਈ ਇੰਨਾ ਕੁਝ ਛੱਡ ਗਏ। ਉਸ ਨੂੰ ਅਸੀਂ ਪਿੱਛੇ ਨਾ ਜਾਣ ਦਿੰਦੇ ਹੋਏ ਉਸ ਨੂੰ ਅੱਗੇ ਤੋਰੀਏ, ਤਾਂ ਇਹਦਾ ਮਤਲਬ ਹੈ ਕਿ ਪੇ ਬੈਕ ਟੂ ਸੁਸਾਇਟੀ।
ਜੀ।
ਤੇ ਅਸੀਂ ਤਾਂ ਜਦੋਂ ਦੇ ਰਿਟਾਇਰ ਹੋਏ ਆ, ਇਸ ਕੰਮ ਦੇ ਵਿੱਚ ਲੱਗੇ ਹੋਏ ਆ।
ਜੀ।
ਸੋ ਅਸੀਂ ਜਿਹੜਾ ਊਰਜਾ ਭਵਨ ਦੇ ਵਿੱਚ ਗਏ, ਸਾਨੂੰ ਊਰਜਾ ਭਵਨ ਦੇਖ ਕੇ ਬਹੁਤ ਖੁਸ਼ੀ ਹੋਈ ਕਿ ਸਾਡੇ ਗੁਰੂ ਦੇ ਮਾਲਿਕ ਨੇ ਕਿੱਥੋਂ ਕਿੱਥੇ ਸਾਨੂੰ ਪਹੁੰਚਾਤਾ।
ਕਿਆ
We are very thankful our trade unions ਜਿਨ੍ਹਾਂ ਨੇ ਪੀਐਸਈਬੀ ਨੇ ਇਹ ਕੀਤਾ।
ਜੀ।
ਔਰ ਇੰਡੀਅਨ ਸਟੈਟਿਕਲ ਲਾ ਔਰ ਲਾ ਦੀਆਂ ਕਈ ਕਲਾਸਾਂ ਜਿਹੜੀਆਂ ਬਾਬਾ ਸਾਹਿਬ ਨੇ ਉਹਨਾਂ ਦੇ ਵਿੱਚ ਦਰਜ ਨੇ। ਔਰ Central Technical Power Board, Hirakud dam ਬਿਜਲੀ ਦੇ ਲਈ, ਔਰ ਦਮੋਦਰ ਵੈਲੀ ਪ੍ਰੋਜੈਕਟ, ਓਡੀਸ਼ਾ ਰਿਵਰ, ਉਹ ਵੀ ਬਿਜਲੀ ਦੇ, ਭਾਖੜਾ ਨੰਗਲ ਡੈਮ।
ਜੀ।
ਔਰ ਇਸੇ ਤਰ੍ਹਾਂ ਰਿਜ਼ਰਵ ਬੈਂਕ ਆਫ ਇੰਡੀਆ ਦੀ ਸਥਾਪਨਾ ਅਹ, ਅਹ, ਮਤਲਬ ਕਿ ਫਸਟ ਅਪ੍ਰੈਲ ਉੱਨੀ ਸੌ ਪੈਂਤੀ ਨੂੰ ਬਾਬਾ ਸਾਹਿਬ ਨੇ ਕੀਤੀ ਸੀ ਔਰ ਨੋਟ ਦਾ ਡਿਜ਼ਾਈਨ ਜਿਹੜਾ ਸੀਗਾ, ਉਹ ਬਾਬਾ ਸਾਹਿਬ ਨੇ ਕੀਤਾ ਸੀ।
ਯੇ
ਸੋ ਇਸੇ ਤਰ੍ਹਾਂ ਇੱਕ ਬਾਬਾ ਸਾਹਿਬ ਦੀ ਲਿਖੀ ਹੋਈ ਪ੍ਰੋਬਲਮ ਆਫ ਰੁਪੀਸ ਬੁੱਕ ਹੈ, ਉਸ ਨੂੰ ਪੜ੍ਹ ਕੇ ਸਾਨੂੰ ਪਤਾ ਲੱਗ ਜਾਂਦਾ ਕਿ ਸਾਨੂੰ ਉਸ ਬੁੱਕ ਪੜ੍ਹ ਕੇ ਸਾਨੂੰ ਕੀ ਪ੍ਰੋਬਲਮ ਹੈ।
ਹੂੰ
ਸਾਨੂੰ ਇਹ ਪ੍ਰੋਬਲਮ ਹੈ, ਅਸੀਂ ਦੇਖੋ ਹੁਣ ਪੜ੍ਹ ਲਿਖ ਕੇ ਅਸੀਂ ਬਿਜ਼ਨਸ ਵੀ ਕਰ ਸਕਦੇ ਹਾਂ, ਅਸੀਂ ਮਿੱਲਾਂ ਵੀ ਖੋਲ ਸਕਦੇ ਹਾਂ, ਪਰ ਲੇਕਿਨ ਜੇ ਸਾਡੇ ਸਮਾਜ ਵਿੱਚ ਆਪਣੇ ਵਿੱਚ ਏਕਾ ਹੋਏਗਾ ਤਾਂ ਹੀ ਆਪਾਂ ਇੰਨੇ ਕੰਮ ਕਰ ਸਕਦੇ ਹਾਂ।
ਕੁਛ ਹੂੰ
ਸੋ ਇਹਨਾਂ ਸ਼ਬਦਾਂ ਦੇ ਨਾਲ ਕਹਿੰਦਾ ਹੋਇਆ ਮੈਂ ਇੱਕ ਛੋਟੀ ਜਿਹੀ ਕਵਿਤਾ ਜਿਹੜੀ ਬਾਬਾ ਸਾਹਿਬ ਦੇ ਉੱਤੇ ਆਪਣੇ ਲੋਕਾਂ ਦੇ ਲਈ ਲਿਖੀ ਹੈ, ਉਹ ਮੈਂ ਕਹਿਣੀ ਚਾਹੁੰਦਾ ਸੀਗਾ।
ਜੀ।
आज आप जहां पे खड़े हैं उसके लिए बाबा साहब लड़े हैं।
ਹੂੰ ਹਾਂ
आज आप जहां पे खड़े हैं उसके लिए बाबा साहब लड़े हैं। आज आपके पास जो दौलत है वो बाबा साहब के बदौलत है। आपकी पॉकेट में जो पेन है वो बाबा साहब की देन है।
ਦੇਣ।
आपके पास जो कार है वो बाबा साहब का उपकार है। आपके जीवन में जो शांति है वो बाबा साहब की क्रांति है।
ਹੂੰ
आपके पास आपके जीवन में जो शांति है वो बाबा साहब की क्रांति है। आपके तन पे चमचमाती जो शर्ट है वो बाबा साहब का किया हुआ कष्ट है।
ਬਹੁਤ ਖੂਬ।
फिर भी आप उनके प्रति मौन हैं तो दिल पे हाथ रख के बताइए कि आपकी तरक्की के पीछे कौन है। जय भीम, जय भारत।
ਜੈ। ਸੋ ਦੋਸਤੋ, ਸ਼ਿਵਾ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਗੱਲਾਂ ਬਾਤਾਂ ਕੀਤੀਆਂ ਔਰ ਜਿਹੜੇ ਜਿਹੜੇ ਅਧਿਕਾਰ ਸਾਨੂੰ ਲੈ ਕੇ ਦਿੱਤੇ ਨੇ, ਅਸੀਂ ਕੀ ਕੀ ਕਰ ਸਕਦੇ ਹਾਂ, ਉਹਨਾਂ ਬਾਰੇ ਵੀ ਇਹਨਾਂ ਨੇ ਡਿਟੇਲ 'ਚ ਦੱਸਿਆ। ਔਰ ਫਕੀਰ ਚੰਦ ਜੀ ਇਸ ਵਕਤ ਮੇਰੇ ਨਾਲ ਨੇ। ਫਕੀਰ ਚੰਦ ਜੀ, ਤੁਸੀਂ ਇਸ ਸੰਸਥਾ ਦੇ ਫਾਊਂਡਰ ਮੈਂਬਰ ਹੋ, ਮਤਲਬ ਮੈਂਬਰ ਹੋ?
ਮੈਂਬਰ ਆ ਜੀ, ਮੈਂਬਰ, ਆਮ ਮੈਂਬਰ ਆ ਜੀ ਅਸੀਂ ਤਾਂ।
ਅੱਛਾ, ਅਰੇ ਅਰੇ ਅਰੇ, ਨਹੀਂ ਆਮ ਨਹੀਂ ਹੈ, ਤੁਸੀਂ ਬੜੇ ਖਾਸ ਹੋ ਕਿ ਜੀ।
ਹਾਂ, ਨਹੀਂ ਨਹੀਂ, ਅਸੀਂ ਤਾਂ ਇੱਕ ਆਮ ਮੈਂਬਰ ਹੈ ਜੀ, ਤੇ ਆਮ ਮੈਂਬਰ ਹੈ ਜੀ ਅਸੀਂ ਇੱਕ।
नहीं बोलो बोलो, नहीं कोई नहीं, कोई जो कह रहे हैं।
ਕਿੰਨੇ ਸਾਲਾਂ ਤੋਂ ਤੁਸੀਂ ਜੁੜੇ ਹੋ ਸੰਸਥਾ ਦੇ ਨਾਲ?
ਇਹਨਾਂ ਦੇ ਨਾਲ ਮੈਂ ਦੋ ਚਾਰ ਸਾਲ ਤੋਂ, ਦਸ ਬਾਰਾਂ ਸਾਲ ਤੋਂ ਜੁੜਿਆ, ਜਦੋਂ ਮੈਂ ਰਿਟਾਇਰ ਹੋਇਆ ਜੀ।
ਅੱਛਾ, ਕਿਹੜੇ ਡਿਪਾਰਟਮੈਂਟ ਵਿੱਚ ਸੀ
ਮੈਂ ਫੂਡ ਕਾਰਪੋਰੇਸ਼ਨ ਆਫ ਇੰਡੀਆ ਚੋਂ ਐਜ ਏ ਮੈਨੇਜਰ ਰਿਟਾਇਰ ਹੋਇਆ ਜੀ, ਤੇ ਉਸ ਤੋਂ ਬਾਅਦ ਮੈਂ ਇਹਨਾਂ ਦੇ ਨਾਲ ਰਲਿਆ ਜੀ, ਜੁੜ।
ਜੀ? ਜੁੜ ਗਿਆ। ਅੱਛਾ, ਜੋ ਆਪਾਂ ਉਪਰਾਲੇ ਕਰ ਰਹੇ ਹਾਂ, ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਖੇਤੀ ਬੀਜ ਰਹੇ ਹਾਂ, ਉਹ ਉਹਦਾ ਫਲ ਵੱਢਾਂਗੇ ਸਰ?
ਜ਼ਰੂਰ ਵੱਢਾਂਗੇ ਜੀ, ਜ਼ਰੂਰ ਵੱਢਾਂਗੇ।
ਹਾਂ
ਜਿਹੜੀ ਅੱਜ ਅਸੀਂ ਖੇਤੀ ਲਾ ਰਹੇ ਹਾਂ ਸਿੱਖਿਆ ਦੇ ਪ੍ਰਤੀ, ਸਾਡੇ ਸਮਾਜ ਦੇ ਵਿੱਚ ਸਭ ਤੋਂ ਵੱਧ ਜਿਹੜੀ ਬੁਰਾਈ ਹੈ ਉਹ ਨਸ਼ਿਆਂ ਵਿਰੁੱਧ ਹੈ ਜੀ।
ਜੀ। ਨਾ
ਜਦ ਤੱਕ ਸਾਡੇ ਸਮਾਜ 'ਚੋਂ ਇਹ ਨਸ਼ੇ ਦੀ ਬੁਰਾਈ ਨਹੀਂ ਜਾਂਦੀ, ਉਦੋਂ ਤੱਕ ਅਸੀਂ ਉੱਪਰ ਨਹੀਂ ਵੜ ਸਕਦੇ।
ਹੂੰ ਜੀ, ਬਿਲਕੁਲ ਬਿਲਕੁਲ,
ਇਹ ਤਦ ਹੀ ਵੜेंगे ਜਦ ਸਾਡੇ ਬੱਚਿਆਂ ਨੂੰ ਸਿੱਖਿਆ ਮਿਲੇਗੀ, ਪੜ੍ਹਾਈ ਹੋਏਗੀ, ਕੁਛ ਪੜ੍ਹਾਈ ਵੱਲ ਤਰੱਕੀ ਦੇਣਗੇ, ਰੁਜ਼ਗਾਰ ਮਿਲੇਗਾ ਤਾਂ ਹੋਏਗੇ।
ਸੱਚੀ ਗੱਲ ਹੈ। ਬਹੁਤ ਵਧੀਆ ਸ਼ਿਵਾ ਜੀ ਨੇ ਔਰ ਸ਼੍ਰੀ ਫਕੀਰ ਚੰਦ ਜੀ ਨੇ ਗੱਲਾਂ ਬਾਤਾਂ ਕੀਤੀਆਂ ਨੇ ਕਿ ਜਦੋਂ ਤੱਕ ਬੱਚਿਆਂ ਦੇ ਅੰਦਰ ਐਜੂਕੇਸ਼ਨ ਦਾ ਬੀਜ ਨਹੀਂ ਫੁੱਟਦਾ ਨਾ, ਉਨੀ ਦੇਰ ਕੁਝ ਵੀ ਨਹੀਂ ਹੋ ਸਕਦਾ। ਸੋ ਦੋਸਤੋ, ਮੈਂ ਤਾਂ ਇਸ ਐਪੀਸੋਡ ਦੇ ਜ਼ਰੀਏ ਇੱਕੋ ਹੀ ਬੇਨਤੀ ਕਰਾਂਗਾ, ਪੜੋ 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 ਤਾਂ ਸਿਰਫ ਪੜੋ, ਖੂਬ ਪੜੋ, ਤਾਂ ਕਿ ਤੁਹਾਡੀ ਪੜ੍ਹਾਈ ਜਿਹੜੀ ਉਹ ਸਮਾਜ ਦੇ ਵੀ ਕੰਮ ਆ ਸਕੇ। ਸੋ ਬਹੁਤ ਬਹੁਤ ਮਿਹਰਬਾਨੀ ਸ਼ਿਵਾ ਜੀ, ਫਕੀਰ ਚੰਦ ਜੀ, ਤੁਹਾਡੀ ਵੀ ਬਹੁਤ ਬਹੁਤ ਧੰਨਵਾਦ। ਔਰ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣੀ ਹੈ। POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਕੈਮਰਾਮੈਨ ਵਿਸ਼ਨੂੰ ਤੇ ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।